NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸ਼ੀਂਹ ਗੋਤ ਜਠੇਰਿਆਂ ਦਾ ਸਲਾਨਾ ਜੋੜ ਮੇਲਾ ਪਿੰਡ ਚਿੱਟੀ ਨੇੜੇ ਜਲੰਧਰ ਲਾਂਬੜਾ ਵਿਖੇ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਸਲਾਨਾ ਜੋੜ ਮੇਲਾ ਸ਼ਰਧਾ ਪੂਰਵਕ ਮਨਾਇਆ ਗਿਆ। ਸਵੇਰੇ ਹਵਨ ਪੂਜਨ ਕੀਤਾ ਗਿਆ ਅਤੇ ਪੂਰਨ ਆਹੂਤੀ ਤੋਂ ਬਾਅਦ ਸ਼ੀਂਹ ਗੋਤ ਦੇ ਧਾਰਮਿਕ ਸਥਾਨ ਤੇ ਮਾਤਾ ਕੇਸਰ ਅੰਮਾ ਜੀ ਦੇ ਦਰਬਾਰ ਤੇ ਝੰਡਾ ਚੜ੍ਹਾਉਣ ਦੀ ਰਸਮ ਪ੍ਰਬੰਧਕ ਕਮੇਟੀ ਦੇ ਚੇਅਰਮੈਨ ਰਾਜ ਕੁਮਾਰ ਵਰਮਾ, ਪ੍ਰਧਾਨ ਵਿਨੋਦ ਕੁਮਾਰ ਵਰਮਾ, ਜੰਗ ਬਹਾਦਰ, ਜਨਰਲ ਸਕੱਤਰ ਤਰਸੇਮ ਚੰਦ, ਹਰਮਿੰਦਰ ਸਿੰਘ, ਪ੍ਰਿੰਸ ਪੂਨਾ, ਜਸਵਿੰਦਰ ਸਿੰਘ ਅਤੇ ਪਵਨ ਕੁਮਾਰ ਅਤੇ ਚੇਤਨ ਕੁਮਾਰ ਹੋਰਾਂ ਵੱਲੋਂ ਸਾਂਝੇ ਰੂਪ ਵਿੱਚ ਇਸ ਦਰਬਾਰ ਤੇ ਝੰਡਾ ਚੜ੍ਹਾਉਣ ਦੀ ਰਸਮ ਅਦਾ ਕੀਤੀ ਗਈ। ਇਸ ਮੌਕੇ ਸਵੇਰੇ ਤੋਂ ਹੀ ਸ਼ੀਂਹ ਗੋਤ ਦੇ ਨਾਲ ਸੰਬੰਧਿਤ ਸ਼ਰਧਾਲੂਆਂ ਦੀਆਂ ਲੰਬੀਆਂ ਲੰਬੀਆਂ ਲਾਈਨਾਂ ਦਰਸ਼ਨ ਕਰਨ ਵਾਸਤੇ ਅਤੇ ਪੂਜਾ ਅਰਚਨਾ ਕਰਨ ਵਾਸਤੇ ਲੰਬੀਆਂ ਲੰਬੀਆਂ ਲਾਈਨਾਂ ਲੱਗ ਗਈਆਂ। ਇਸ ਮੌਕੇ ਦੂਰ ਦੂਰ ਤੋਂ ਅਤੇ ਦੇਸ਼ ਵਿਦੇਸ਼ ਤੋਂ ਸ਼ਰਧਾਲੂਆਂ ਨੇ ਆ ਕੇ ਮੱਥਾ ਟੇਕਿਆ ਤੇ ਆਪਣੀ ਇੱਛਾ ਅਨੁਸਾਰ ਦਰਬਾਰ ਤੇ ਚੜ੍ਹਾਵਾ ਚੜ੍ਹਾਇਆ। ਸਵੇਰੇ ਚਾਹ ਪਕੌੜੇ ਅਤੇ ਮਠਿਆਈ ਦਾ ਲੰਗਰ ਅਤੁੱਟ ਵਰਤਾਇਆ ਗਿਆ ਅਤੇ ਬਾਅਦ ਦੁਪਹਿਰ ਵਿਸ਼ਾਲ ਭੰਡਾਰਾ ਅਤੁੱਟ ਵੰਡਿਆ ਗਿਆ। ਇਸ ਮੌਕੇ ਪ੍ਰਧਾਨ ਸ਼੍ਰੀ ਵਿਨੋਦ ਕੁਮਾਰ ਵਰਮਾ ਸ਼ੀਂਹ ਜੀ ਨੇ ਦੱਸਿਆ ਕਿ ਇਹ ਜਠੇਰਿਆਂ ਦਾ ਮੇਲਾ ਹਰ ਸਾਲ ਸ਼ਰਧਾ ਪੂਰਵਕ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਹੈ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਸਾਰੇ ਜਿੰਨੇ ਵੀ ਸ਼ੀਂਹ ਗੋਤ ਦੇ ਨਾਲ ਸੰਬੰਧਿਤ ਜਿੰਨੇ ਵੀ ਦੁਨੀਆ ਦੇ ਵਿੱਚ ਵਸਦੇ ਨੇ ਸ਼ੀਂਹ ਪਰਿਵਾਰ ਨਾਲ ਸੰਬੰਧਿਤ, ਉਹ ਇੱਥੇ ਨਤਮਸਤਕ ਹੁੰਦੇ ਨੇ। ਉਹਨਾਂ ਦੇ ਜਠੇਰਿਆਂ, ਵੱਡਿਆਂ ਵਡੇਰਿਆਂ ਦਾ ਇਹ ਸਥਾਨ ਹੈ। ਤੁਹਾਨੂੰ ਦਿਖਾ ਦਈਏ, ਦਰਸ਼ਨ ਵੀ ਕਰਾਣੇ ਆ ਜੀ ਤੁਹਾਨੂੰ ਉਸ ਜਗ੍ਹਾ ਦੇ ਜਿੱਥੇ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਇਹ ਆ ਜੀ ਉਹ ਧਾਰਮਿਕ ਸਥਾਨ। ਆਪਣੀਆਂ ਇੱਛਾ ਦੇ ਅਨੁਸਾਰ ਆਪਣੀਆਂ ਮੰਨਤਾਂ ਮੰਨਣ ਆਈਆਂ ਨੇ ਸੰਗਤਾਂ ਜੀ, ਚੜ੍ਹਾਵੇ ਚੜ੍ਹਾ ਰਹੀਆਂ ਨੇ ਆਪਣੀ ਇੱਛਾ ਦੇ ਅਨੁਸਾਰ।
ਜੋਤ ਜੇ ਪਾ ਦਿਓ ਉੱਤੇ ਹੀ ਹੈ।
ਆਜੋ ਭਗਤ ਜੀ, ਆਜੋ ਜੀ, ਆਜੋ ਜੀ।
ਕਰੋ ਜੀ, ਕਰੋ ਕਰੋ, ਸ਼ਾਬਾਸ਼।
ਜੈਕਾਰਾ ਮਾਂ ਕੇਸਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਅੱਜ ਸਾਲਾਨਾ ਪ੍ਰੋਗਰਾਮ ਮਾਂ ਅੰਮਾ ਕੇਸਰ ਦੀ ਅਸ਼ੀਰਵਾਦ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਝੰਡੇ ਦੀ ਰਸਮ ਕੀਤੀ ਜਾਂਦੀ ਹੈ। ਇਹ ਇਹਨਾਂ ਵੱਡਿਆਂ ਵਡੇਰਿਆਂ ਦੀ ਕਿਰਪਾ ਸੰਨ 1990 ਤੋਂ ਲੈ ਕੇ ਪਹਿਲਾਂ ਲਾਲਾ ਜਗਤ ਰਾਮ ਜੀ ਇੱਥੇ ਬਿਰਾਜਮਾਨ ਸਨ ਐਜ ਏ ਚੇਅਰਮੈਨ। ਉਸ ਤੋਂ ਬਾਅਦ ਸ਼੍ਰੀ ਅੰਮ੍ਰਿਤ ਲਾਲ ਜੀ ਚੇਅਰਮੈਨ ਸਨ ਅਤੇ ਦਾਸ ਉਸ time committee member head cashier ਸੀ। ਅਤੇ ਉਸ ਤੋਂ ਬਾਅਦ ਅੰਮ੍ਰਿਤ ਲਾਲ ਜੀ ਸੰਨ 2006 ਦੇ ਵਿੱਚ ਐਕਸਪਾਇਰ ਹੋਣ ਤੋਂ ਬਾਅਦ 2005 ਦੇ ਵਿੱਚ ਲਾਲਾ ਬੂਟਾ ਰਾਮ ਜੀ ਲੁਧਿਆਣੇ ਵਾਲੇ ਹੈਰੀਸਨ ਤਾਲਾ ਦੇ ਮਾਲਕ, ਜਿਨ੍ਹਾਂ ਨੇ ਇਹ ਗੱਦੀ ਦੀ ਆਪਣੀ ਜ਼ਿੰਮੇਵਾਰੀ ਉਹਨਾਂ ਨੇ ਮੇਰੇ ਸਿਰ 'ਤੇ, ਦਾਸ ਵਿਨੋਦ ਕੁਮਾਰ ਵਰਮਾ ਸ਼ੀਂਹ ਦੇ ਸਿਰ 'ਤੇ ਪੱਗ ਦੀ ਰਸਮ ਕਰਦੇ ਹੋਏ ਉਹਨਾਂ ਨੇ ਜ਼ਿੰਮੇਵਾਰੀ ਸਾਨੂੰ ਸੌਂਪ ਦਿੱਤੀ। ਉਸ ਤੋਂ ਬਾਅਦ 2006 ਤੋਂ ਉਹ ਐਕਸਪਾਇਰ ਹੋਣ ਤੋਂ ਬਾਅਦ ਅਸੀਂ ਸ਼੍ਰੀ ਡਾਕਟਰ ਰਾਜ ਕੁਮਾਰ ਜੀ ਉਹਨਾਂ ਨੂੰ ਬੇਨਤੀ ਕੀਤੀ ਕਿ ਸਾਡੇ ਨਾਲ ਤੁਸੀਂ ਜਿਹੜਾ ਉਹਨਾਂ ਦੇ ਕੋਲ ਅਹੁਦਾ ਸੀ ਚੇਅਰਮੈਨ ਜੀ ਦਾ, ਇਹ ਅਸੀਂ ਇਹਨਾਂ ਨੂੰ ਆਪਣੇ ਦੇ ਦਿੱਤਾ ਅਤੇ ਇਹ ਇਹਨਾਂ ਨੂੰ ਪ੍ਰੋਵਾਈਡ ਕਰ ਦਿੱਤਾ। ਉਸ ਤੋਂ ਬਾਅਦ ਇਹ ਬਦਸਤੂਰ ਸੰਨ 1990 ਤੋਂ ਲੈ ਕੇ ਅੱਜ ਤੱਕ ਨਿਰਵਿਘਨ ਪ੍ਰੋਗਰਾਮ ਚੱਲ ਰਿਹਾ ਅਤੇ ਵੱਡੇ ਵਡੇਰਿਆਂ ਦੀ ਬਹੁਤ ਵੱਡੀ ਅਪਾਰ ਕਿਰਪਾ ਆ, ਸੰਗਤ ਦਾ ਵੀ ਬਹੁਤ ਵੱਡਾ ਸਾਥ ਆ, ਤੁਹਾਡੀ ਪ੍ਰੈਸ ਦਾ ਵੀ ਬਹੁਤ ਵੱਡਾ ਸਾਨੂੰ ਯੋਗਦਾਨ ਆ। ਅਸੀਂ 2022 ਦੇ ਵਿੱਚ ਸੌਦਾ ਵੀ ਕੀਤਾ ਸੀ। ਉਹ ਸਾਡਾ ਸੌਦਾ ਜਿਹੜਾ ਆ ਥੋੜ੍ਹਾ ਜਿਹਾ ਉਹਨਾਂ ਦੇ ਭਰਾਵਾਂ ਦੀ ਵੰਡ ਕਰਕੇ ਇਹ ਥੋੜ੍ਹਾ ਜਿਹਾ ਲਿੰਗਰ ਔਨ ਹੋ ਗਿਆ, ਉਹਨਾਂ ਨੇ ਸਟੇ ਲੈ ਲਿਆ। ਅਤੇ ਜੇ ਪ੍ਰੋਗਰਾਮ ਮਹਾਰਾਜ ਦੀ ਮਾਂ ਅੰਮਾ ਕੇਸਰ ਦੀ ਕਿਰਪਾ ਦੇ ਨਾਲ ਉਹ ਸਿਰੇ ਚੜ੍ਹ ਗਿਆ ਅਤੇ ਸ਼ਾਇਦ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਹ ਜਿਹੜੀ ਜਗ੍ਹਾ ਆ ਉਹਦੇ 'ਤੇ ਅਸੀਂ ਮੰਦਰ ਬਣਾਵਾਂਗੇ।
ਸਰ, ਇਹਦਾ ਥੋੜ੍ਹੀ ਜਾਣਕਾਰੀ ਦਿਓ ਮਤਲਬ ਸੰਗਤਾਂ ਨੂੰ ਇਸ ਸਥਾਨ ਦੇ।
ਇਹ ਹਾਂਜੀ, ਇਹ ਜਿਹੜਾ ਪਿੰਡ ਚਿੱਟੀ ਆ, ਇਹ ਗੱਗੂਆਣਾ ਸ਼ਹਿਰ ਦੇ ਨਾਂ ਤੇ ਮਸ਼ਹੂਰ ਸੀ ਕਿਸੇ ਟਾਈਮ ਤੇ।
ਕਿਸੇ ਟਾਈਮ ਤੇ।
ਤੇ ਉਹ ਗੱਗੂਆਣਾ ਸ਼ਹਿਰ ਤੋਂ ਬਾਅਦ ਇੱਥੇ ਸਾਡਾ ਪ੍ਰਾਚੀਨ ਜਿਹੜਾ ਮੰਦਰ ਆ, ਉਹ ਸਾਹਮਣੇ ਤੁਸੀਂ ਨਜ਼ਰ ਮਾਰ ਸਕਦੇ ਹੋ, ਜਿੱਥੇ ਪਬਲਿਕ ਮੱਥਾ ਟੇਕ ਰਹੀ ਆ।
ਜੀ।
ਉਹ ਸਾਡਾ ਪੁਰਾਣਾ ਇਤਿਹਾਸ ਆ ਮਾਂ ਅੰਮਾ ਕੇਸਰ ਦਾ, ਜੋ ਕਿ ਅਸੀਂ ਅੱਜ ਤੱਕ ਫਿਰ 1990 ਤੋਂ ਲਾਲਾ ਜਗਤ ਰਾਮ ਜੀ, ਉੱਥੋਂ ਅਸੀਂ ਮਿੱਟੀ ਲਿਆ ਕੇ ਇੱਥੇ ਬਿਰਾਜਮਾਨ ਸਥਾਪਿਤ ਕੀਤੀ।
ਜੀ।
ਤੇ ਇਹਦੇ ਵਿੱਚ ਰਾਣਾ ਪ੍ਰਤਾਪ ਪੰਡਾਲ ਪਿੰਡ ਤੋਂ, ਪੰਡਾਲ ਹਿੰਮਤ ਤੋਂ,
ਪੰਡਾਲ ਵੇਟ। ਹਿੰਮਤ।
ਜੀ।
ਉਹਨਾਂ ਨੇ ਸਾਡੇ ਨਾਲ ਬੜਾ ਯੋਗਦਾਨ ਪਾਇਆ ਔਰ ਇਹ ਸਾਨੂੰ ਪਿੰਡ ਵਾਸੀਆਂ ਨੇ ਵੀ ਬੜੀ ਹੈਲਪ ਕੀਤੀ। ਆਹ ਜਿਹੜੀ ਜਗ੍ਹਾ ਆ, ਇਹਨਾਂ ਨੇ 5 ਜਾਂ 6 ਮਰਲੇ ਜਿਹੜੀ ਜਗ੍ਹਾ ਆ, ਇਹ ਭਜਨ ਸਿੰਘ ਦੇ ਪਰਿਵਾਰ ਨੇ ਸਾਨੂੰ ਡੋਨੇਸ਼ਨ ਦੇ ਵਿੱਚ ਡੋਨੇਟ ਕੀਤੀ। ਤੇ ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਦਿੱਤੀ। ਅੱਜ ਜਿਹੜੀ ਸੰਗਤ ਆ, ਹਰ ਇੱਕ ਤਰ੍ਹਾਂ ਦੇ ਨਾਲ ਅਸੀਂ ਇਹਨਾਂ ਦੇ ਰਿਣੀ ਆ। ਤੇ ਅੱਜ ਜਿਹੜਾ ਪ੍ਰੋਗਰਾਮ ਆ 2025 ਦਾ, ਇਹ ਵੀ ਇਹਨਾਂ ਦੀ ਕਿਰਪਾ ਦੇ ਨਾਲ ਬੇਝਿਜਕ ਔਰ ਨਿਰਵਿਘਨ ਚੱਲ ਰਿਹਾ। ਮਹਾਮਾਈ ਮਾਂ ਅੰਮਾ ਕੇਸਰ ਇਸੇ ਤਰ੍ਹਾਂ ਹੀ ਸਾਡੇ ਸਿਰ ਤੇ ਆਸ਼ੀਰਵਾਦ ਬਣਾਈ ਰੱਖੇ। ਇਹ ਸ੍ਰੀ ਚੇਅਰਮੈਨ ਜੀ ਰਾਜਕੁਮਾਰ ਦਾਸ, ਵਿਨੋਦ ਕੁਮਾਰ ਵਰਮਾ ਇਹਦੇ ਪ੍ਰੈਜ਼ੀਡੈਂਟ, ਨੈਸ਼ਨਲ ਪ੍ਰੈਜ਼ੀਡੈਂਟ। ਇਹ ਸਾਡਾ ਮੈਂਬਰ ਅਸੀਂ ਨੀਟਾ ਹੀ ਕਹਿ ਦਿੰਦੇ ਆ, ਪਵਨ ਕੁਮਾਰ। ਇਹ ਚੇਤਨ ਜੀ ਆ, ਇਹ ਵੀ ਇਹਨਾਂ ਨੂੰ ਅੱਜ ਮੈਂਬਰ ਅਸੀਂ ਪਾ ਲਿਆ। ਹਾਂਜੀ, ਤੇ
ਪਾ ਲਓ, ਪਾ ਲਓ। ਚਾਹ ਪਕੌੜਿਆਂ ਦਾ ਲੰਗਰ ਲੱਗਾ ਹੋਇਆ ਹੈ। ਸੋ ਸਾਰੀਆਂ ਸੰਗਤਾਂ ਬੜੇ ਪਿਆਰ ਨਾਲ ਚਾਹ ਪਕੌੜਿਆਂ ਦਾ ਲੰਗਰ ਛਕ ਰਹੀਆਂ ਨੇ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਤੁਹਾਨੂੰ ਦਿਖਾ ਦਈਏ ਅਸੀਂ ਸਾਰੇ। ਬੜੀਆਂ ਦੂਰੋਂ ਦੂਰੋਂ ਤੋਂ ਸੰਗਤਾਂ ਆਈਆਂ ਹੋਈਆਂ ਨੇ। ਤੁਸੀਂ ਦੇਖ ਰਹੇ ਹੋ NawanShahr Sargarmiyan YouTube channel, ਜਿਹੜਾ ਇਹ ਤੁਹਾਨੂੰ ਪ੍ਰਸਾਰਣ ਅਸੀਂ ਦਿਖਾ ਰਹੇ ਹਾਂ। ਜਠੇਰੇ ਸ਼ੀਂਹ ਗੋਤ ਜਠੇਰਿਆਂ ਦਾ ਜਿਹੜਾ ਮੇਲਾ ਆ, ਹਰ ਸਾਲ ਜਿਹੜਾ ਮੇਲਾ ਇਹ ਬੜੀ ਧੂਮ ਧਾਮ ਦੇ ਨਾਲ ਜਿਹੜਾ ਸ਼ਰਧਾ ਪੂਰਵਕ ਮਨਾਇਆ ਜਾਂਦਾ ਆ। ਇਹ ਲਾਂਬੜਾ ਦੇ ਨੇੜੇ ਪਿੰਡ ਹੈ, ਉੱਥੇ ਇਹ ਧਾਰਮਿਕ ਸਥਾਨ ਹੈ ਜਿਹੜਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿੱਥੇ ਚਾਹ ਪਕੌੜਿਆਂ ਦਾ ਲੰਗਰ ਲੱਗਿਆ ਹੋਇਆ ਹੈ। ਸੰਗਤਾਂ ਲੰਗਰ ਛਕ ਰਹੀਆਂ ਨੇ ਮੱਥਾ ਟੇਕ ਕੇ। ਤੁਸੀਂ ਦੇਖ ਰਹੇ ਹੋ NawanShahr Sargarmiyan ਚੈਨਲ ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਵਿਸ਼ੇਸ਼ ਰਿਪੋਰਟ ਇਹ ਤੁਸੀਂ ਦੇਖ ਰਹੇ ਹੋ ਜੀ।
ਕਈ ਵਾਰ ਉਹਨਾਂ ਨੂੰ ਬੇਨਤੀ ਵੀ ਓਨਾ ਖਾਓ, ਚਾਹੇ ਬਾਹਰ ਦਾ 20 ਖਾਓ, ਵੀ ਓਨਾ ਖਾਣਾ ਖਾਓ ਬੈਠ ਕੇ ਵੀ ਜਿਹੜਾ ਖਾਂਦੇ ਨਾ ਕਰੋ। ਜਿਹੜਾ ਝੂਠ ਬੋਲੂਗਾ, ਉਹ ਮਹਾਮਾਈ ਕੇਸਰ ਮਾਤਾ ਦੇ ਕਸਮ ਲੱਗੇ, ਉਹ ਸਾਫ਼ ਨਹੀਂ ਹੋਣਾ ਬੰਦਾ ਦੇ ਝੂਠ ਦੇ ਵਿੱਚ। ਖਾਣਾ ਖਰਾਬ ਹੋ ਰਿਹਾ ਵਾ, ਆਪਣੇ ਸੇਵਾਦਾਰ ਭੈਣ ਭਾਈ ਕੋਲ ਆਈ ਹੋਈ ਆ ਕਿ ਖਾਣਾ ਖਰਾਬ ਨਾ ਹੋਵੇ। ਵਿਜੇ ਕੁਮਾਰ ਜੀ ਰਾਜਪੂਤ ਭਰਾ ਸਾਡਾ ਜੀ 500 ਰੁਪਈਆ ਅਤੇ ਨੇਕ ਕਮਾਈ ਦੇ ਰਹੇ ਨੇ 500 ਰੁਪਈਆ। ਸਾਡੀ ਭੈਣ, ਸਾਡੀ ਛੋਟਾ ਬੱਚਾ ਰਾਜਪੂਤ ਪਰਿਵਾਰ ਦਾ ਠੀਕ ਹੈ, 100 ਰੁਪਈਆ ਸਾਡੇ ਲੱਖ ਵਰਗਾ ਨੇਕ ਕਮਾਈ ਦੇ ਬੱਚਿਆਂ ਨੂੰ ਦੇ ਕੇ ਗਏ ਆ। ਆਪ ਕੇ ਚੜ੍ਹਦੀ ਕਲਾ ਰੱਖੇ।
ਓਮ ਵਿਆਨਾय ਸਵਾਹਾ, ਓਮ ਸਮਾਨਾय ਚ ਸਵਾਹਾ।
ਸੇਠ ਸ੍ਰੀ ਮੋਹਨ ਲਾਲ ਜੀ, ਉਹਨਾਂ ਦੇ ਪਰਿਵਾਰ ਚੋਂ 200 ਰੁਪਈਆ, ਮਹਾਮਾਈ ਚੜ੍ਹਦੀ ਕਲਾ ਰੱਖੇ। ਕੇਸਰ ਮਾਤਾ ਇਹਨਾਂ ਪਰਿਵਾਰ ਤੇ ਮਿਹਰ ਬਣਾਈ ਰੱਖੇ ਆਪਣੀ, ਸਾਡੇ ਨੇਕ ਕਮਾਈ ਤੋਂ ਇੱਥੇ ਸਾਡੇ ਕੋਲ ਆਉਂਦੇ ਨੇ। ਗੁਰਮੁਖ ਜੀ ਸਾਡੇ 2 ਲੱਖ ਵਰਗਾ ਰਹਿਣਾ ਹੋਇਆ ਸਾਡੇ ਲਈ, ਕੇਸਰ ਮਾਤਾ ਚੜ੍ਹਦੀ ਕਲਾ ਰੱਖੇ। ਸਾਡੇ ਯੋਗਦਾਨ ਪਾ ਰਹੇ ਨੇ, ਮਹਾਮਾਈ ਕਿਰਪਾ ਕਰੇ ਜੀ।
ਲਓ ਜੀ, ਲਓ। ਸ਼ੀਂਹ ਪਰਿਵਾਰ ਦੇ ਨਾਲ ਸੰਬੰਧਿਤ ਜਿਹੜੇ ਤੁਸੀਂ ਦੇਖ ਰਹੇ ਹੋ ਸ਼ਰਧਾਲੂ ਕਿਵੇਂ ਆਪਣੀਆਂ ਲਾਈਨਾਂ ਲਗਾ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ ਮੱਥਾ ਟੇਕਣ ਦੇ ਵਾਸਤੇ। ਸੇਵਾਦਾਰਾਂ ਵੱਲੋਂ, ਇੱਥੋਂ ਦੇ ਪ੍ਰਬੰਧਕ ਕਮੇਟੀ ਵੱਲੋਂ ਬੜੇ ਸੁਚੱਜੇ ਪ੍ਰਬੰਧ ਕੀਤੇ ਗਏ ਨੇ। ਸੰਗਤਾਂ ਦੀਆਂ ਦੋ ਲਾਈਨਾਂ ਬਣਾਈਆਂ ਗਈਆਂ।
ਪ੍ਰਮੋਦ ਜੀ ਰਾਜਪੂਤ ਸਾਡੇ ਭਰਾ ਸੀ, 1100 ਰੁਪਈਆ ਅਸੀਂ ਨੇਕ ਕਮਾਈ ਚੋਂ ਦੇ ਰਹੇ ਨੇ ਲੰਗਰ ਦੇ ਭੰਡਾਰੇ ਲਈ, ਜ਼ਮੀਨ ਵਾਸਤੇ। ਕਿਰਪਾ ਕਰੇ ਮਹਾਮਾਈ, ਚੜ੍ਹਦੀ ਕਲਾ ਰੱਖੇ।
ਤੁਸੀਂ ਦੇਖ ਰਹੇ ਹੋ ਕਿਵੇਂ ਲਾਈਨਾਂ ਦੂਰ ਦੂਰ ਤੱਕ ਲੱਗੀਆਂ, ਤੁਹਾਨੂੰ ਦਿਖਾ ਰਹੇ ਹਾਂ ਆਪਣੇ ਇਸ ਚੈਨਲ ਦੇ ਮਾਧਿਅਮ ਰਾਹੀਂ।
ਹਰੀਓਮ ਸਾਡਾ ਰਾਜਪੂਤ ਭਰਾ ਹਰਿਓਮ,
ਦੇਸ਼ ਵਿਦੇਸ਼ ਤੋਂ ਸੰਗਤਾਂ ਆਈਆਂ ਨੇ ਜੀ, ਤੁਹਾਨੂੰ ਦਿਖਾ ਰਹੇ ਹਾਂ ਅਸੀਂ।
ਰੱਬ ਨਾਲ ਉਹਦਾ ਹਰੀਓਮ ਕਹਿਣ ਨਾਲ ਮਾਲਕ ਬਾਈ ਕਿਰਪਾ 1100 ਰੁਪਈਆ ਆਪਣੀ ਨੇਕ ਕਮਾਈ ਦੇ ਰਹੇ ਨੇ।
ਮੱਥਾ ਟੇਕਣ ਲਈ ਸੰਗਤਾਂ ਜਿਹੜੀਆਂ ਆਪਣੀ ਵਾਰੀ ਦਾ ਉਡੀਕ ਕਰ ਰਹੀਆਂ ਨੇ। ਸੋ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹਿਣਾ ਜੀ ਤੁਸੀਂ ਸਾਰਿਆਂ ਨੇ।
ਮਹਾਮਾਈ ਚੜ੍ਹਦੀ ਕਲਾ ਰੱਖੇ ਕੇਸਰ ਮਾਤਾ, ਆਉਣ ਵਾਲੇ ਟਾਈਮ ਤੇ ਚੜ੍ਹਦੀ ਕਲਾ ਨਾਲ ਅਤੇ ਹੋਰ ਭੰਡਾਰੇ ਚੋਂ ਏਦਾਂ ਹੀ ਲੰਗਰ ਚੋਂ ਪਾਇਆ ਦਿੰਦੇ ਰਹੇ, ਭੰਡਾਰੇ ਲੱਗੇ ਰਹੇ।
ਦੂਰ ਦੂਰ ਤੋਂ ਸੰਗਤਾਂ ਆਈਆਂ ਹੋਈਆਂ ਨੇ, ਲਾਈਨਾਂ ਦੇ ਵਿੱਚ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀਆਂ ਨੇ ਮੱਥਾ ਟੇਕਣ ਦੇ ਵਾਸਤੇ ਜੀ।
ਦੁਬਾਰਾ ਵਾਲੇ ਬਾਈ ਜੀ ਵੀ ਸਾਡੇ ਚ ਪਹੁੰਚ ਚੁੱਕੇ ਨੇ, ਜੋ ਕਿ ਸਾਡੇ ਸ਼ੀਂਹ ਪਰਿਵਾਰ ਨੇ ਵੀ ਤੇ ਸਾਡੇ ਆ ਕੇ ਰਿਕਵਰੀ ਕਰ ਰਹੇ ਨੇ ਵੀ ਬੰਦੇ ਸਾਡੇ ਵੀ ਸੇਵਾ ਕਰਦੇ ਜਾਂ ਨਹੀਂ ਕਰਦੇ।
ਸੋ ਪ੍ਰਬੰਧਕ ਕਮੇਟੀ ਵੱਲੋਂ ਬੜੇ ਬੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਜੀ। ਪ੍ਰਬੰਧ ਬਹੁਤ ਵਧੀਆ ਕੀਤੇ ਗਏ ਨੇ ਜੀ।
ਵੀ ਸਰ ਇੱਕ ਧਿਆਨ ਮਾਰੋ ਪੂਰਾ ਵੀ ਸਾਡੀ ਸੇਵਾ 'ਚ ਸੰਗਤਾਂ ਜਿਹੜੇ ਖੜੀਆਂ ਨੇ ਇਹਨਾਂ ਵੱਲ ਤੇ ਮਹਾਮਾਈ ਦੇ ਸਰੂਪ ਵੱਲ ਵੀ ਮੂੰਹ ਬਣਾ ਕੇ ਲਾਜ਼ਮੀ ਵੀ ਸਾਡਾ ਪਰਿਵਾਰ ਸ਼ੀਂਹ ਪਰਿਵਾਰ ਬੈਠਾ ਸਾਰਾ ਉਰੇ ਤੇ ਕਈ ਸਾਲਾਂ ਤੋਂ ਲੰਗਰ ਲੱਗਦਾ, ਏਦਾਂ ਹੀ ਭੰਡਾਰੇ ਲੱਗੇ ਰਹਿੰਦੇ ਨੇ, ਜੋ ਕਿ ਅੱਜ ਸਾਡੇ ਪੱਤਰਕਾਰ ਭਰਾ ਨੇ ਆ ਕੇ ਸਾਡੀ ਸ਼ਾਨ ਹੋਰ ਵੀ ਦੁੱਗਣੀ ਕਰ ਦਿੱਤੀ ਆ।
ਹਾਂ, thank you ਜੀ,
ਮਹਾਮਾਈ ਚੜ੍ਹਦੀ ਕਲਾ ਰੱਖੇ ਇਹਨਾਂ।
thank you ਜੀ। ਤੁਸੀਂ ਦੇਖ ਰਹੇ ਹੋ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ।
ਰਾਮਚੰਦ ਸ਼ੀਂਹ ਸਾਡਾ ਭਰਾ ਆਪਣੀ ਨੇਕ ਕਮਾਈ ਚੋਂ 100 ਰੁਪਏ ਦੇ ਕੇ ਜਾ ਰਿਹਾ ਵਾ, ਚੜ੍ਹਦੀ ਕਲਾ ਰੱਖੇ ਵੀ ਇੰਨੀ ਤਾਕਤ ਦੇਵੇ ਭਰਾ ਨੂੰ ਵੀ ਇਹ ਕਹੇ ਯਾਰ 500 ਰੁਪਇਆ ਨਹੀਂ ਆ ਫੜੋ 1100 ਰੁਪਈਆ। ਆਉਣ ਵਾਲੇ ਟਾਈਮ ਚੜ੍ਹਦੀ ਕਲਾ ਰੱਖੇ ਮਾਈ ਕੇਸਰ ਮਾਤਾ। ਇੱਥੇ ਭੰਡਾਰੇ ਲੱਗੇ 100 ਰੁਪਏ ਸਾਡੇ ਲੱਖ ਵਰਗਾ ਸਾਡੇ ਲਈ। ਬਹੁਤ ਸ਼ੁਕਰ ਬਾਈ ਜੀ। ਦਿੱਲੀ ਨੰਬਰ ਗੱਡੀ, ਮੈਂ ਦਿੱਲੀ ਨੰਬਰ ਗੱਡੀ ਆ 8784, ਜਿਹੜੇ ਮੇਰੇ ਭਰਾ ਦੀ ਗੱਡੀ ਹੈਗੀ ਅਸੀਂ ਰੋਕੀ, ਸਾਡੇ ਪਿੰਡ ਰੋਕੀ ਹੋਈ ਆ।
ਇਹ ਨਵਾਂ ਸ਼ਹਿਰ ਤੋਂ ਵੀ ਸੰਗਤ ਆਈ ਹੋਈ ਹੈ ਜੀ, ਸ਼ੀਂਹ ਪਰਿਵਾਰ ਦੇ ਨਾਲ ਸੰਬੰਧਿਤ।
ਸਾਡਾ ਸ਼ੀਂਹ ਪਰਿਵਾਰ ਰਾਜਪੂਤ ਸਿੰਘ 6 1100 ਰੁਪਈਆ ਆਪਣੀ ਨੇਕ ਕਮਾਈ ਚੋਂ ਦੇ ਰਿਹਾ, ਕੇਸਰ ਮਾਤਾ ਚੜ੍ਹਦੀ ਕਲਾ ਰੱਖੇ, 1100 ਰੁਪਈਆ।
ਤੁਸੀਂ ਦੇਖ ਰਹੇ ਹੋ ਇੱਧਰ ਵੀ, ਇੱਧਰ ਪੂਨਮ ਸ਼ੀਂਹ ਆਈ ਹੋਈ ਆ, ਸਪਨਾ ਸ਼ੀਂਹ, ਸ਼ੀਂਹ ਪਰਿਵਾਰ ਤੋਂ ਸਾਰੇ ਆਏ ਹੋਏ ਨੇ, ਲਵਲੀ, ਜਸ਼ਨ ਸਾਰੇ ਪਹੁੰਚੇ ਹੋਏ ਨੇ।
ਅਜੇ ਵਰਮਾ ਜੀ 1100 ਰੁਪਈਆ ਸ਼ੀਂਹ ਪਰਿਵਾਰ ਚੋਂ ਆ ਰਿਹਾ ਜੀ, ਅਜੇ ਵਰਮਾ ਜੀ 1100 ਰੁਪਈਆ।
ਸਾਰੇ ਸ਼ੀਂਹ ਪਰਿਵਾਰ ਦੇ ਨਾਲ ਸੰਬੰਧਿਤ ਜਿੰਨੇ ਵੀ ਸ਼ਰਧਾਲੂ ਤੁਸੀਂ ਦੇਖ ਰਹੇ ਹੋ, ਆਪਣੀਆਂ ਲਾਈਨਾਂ ਲਗਾ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ।
ਪ੍ਰਦੀਪ ਸਾਡਾ ਰਾਜਪੂਤ ਭਰਾ ਪ੍ਰਦੀਪ ਵਰਮਾ 1100 ਰੁਪਈਆ ਪ੍ਰਦੀਪ ਵਰਮਾ ਜੀ ਦਾ ਆ ਰਿਹਾ ਵਾ ਸ਼ੀਂਹ ਪਰਿਵਾਰ ਦਾ, ਕੇਸਰ ਮਾਤਾ ਚੜ੍ਹਦੀ ਕਲਾ ਰੱਖੇ ਇਸ ਪਰਿਵਾਰ ਤੇ, ਏਦਾਂ ਹੀ ਭੰਡਾਰੇ ਲੱਗੇ ਰਹਿਣ, ਲੰਗਰ ਲੱਗੇ ਰਹਿਣ, ਸਾਡੇ ਸੰਗਤਾਂ ਹਰ ਸਾਲ ਏਦਾਂ ਹੀ ਹੁੰਮ ਹੁਮਾ ਕੇ ਪਹੁੰਚਣ।
ਸੋ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਜੀ। ਤੁਸੀਂ ਦੇਖ ਰਹੇ ਹੋ ਨਵਾਂਸ਼ਹਿਰ ਸਰਗਰਮੀਆਂ YouTube channel ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਜੈਕਾਰਾ ਕੇਸਰ ਮਾਤਾ ਦਾ, ਬੋਲ ਸਾਚੇ ਦਰਬਾਰ ਕੀ ਜੈ। ਮੁਲਕ ਬਾਊ ਜੀ ਸਾਡੇ ਸ਼ੀਂਹ ਭਰਾ 500 ਰੁਪਈਆ ਗੁਰਦਾਨ ਦੇ ਰਹੇ ਨੇ, ਮਾਂ ਕੇਸਰ ਚੜ੍ਹਦੀ ਕਲਾ ਰੱਖੇ, 500 ਰੁਪਈਆ ਗੁਰਦਾਨ ਸਾਡੇ ਸ਼ੀਂਹ ਭਰਾ ਰਾਜਪੂਤ ਜੀ 500 ਰੁਪਈਆ।
ਜੈਕਾਰਾ ਮਾਂ ਕੇਸਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਅਸੀਂ ਲੁਧਿਆਣੇ ਤੋਂ ਜੀ। ਹਾਂਜੀ, ਮੇਰਾ ਅਮਨਦੀਪ ਸਿੰਘ ਸੀ। ਜੈਕਾਰਾ ਅੰਮਾ ਕੇਸਰ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਈਆ ਦਾ, ਬੋਲ ਸਾਚੇ ਦਰਬਾਰ ਕੀ ਜੈ। ਅਸੀਂ ਜਲੰਧਰੋਂ ਆਏ ਹਾਂ ਜੀ ਮੱਥਾ ਟੇਕਣ, ਸਭ ਫੁੱਲ ਫੈਮਿਲੀ ਸਾਰੇ ਨਾਲ ਪਰਿਵਾਰ।
ਪਾਲ ਸਿੰਘ ਜੀ, ਸਾਡੇ ਸਿੰਘ ਸਾਹਿਬ ਰਾਜਪੂਤ ਭਰਾ ਸਾਡੇ ਸ਼ੀਂਹ 200 ਰੁਪਈਆ ਦੀ ਨੇਕ ਕਮਾਈ ਚੋਂ ਦੇ ਰਹੇ ਨੇ। ਜਸਪਾਲ ਸਿੰਘ ਦੇ ਪਰਿਵਾਰ ਤੇ ਮਹਾਮਾਈ ਚੜ੍ਹਦੀ ਕਲਾ ਰੱਖੇ। ਜੈਕਾਰਾ ਕੇਸਰ ਮਾਤਾ ਦਾ,
ਬੋਲ ਸੱਚੇ ਦਰਬਾਰ ਕੀ।
ਕੇਸਰ ਮਾਤਾ ਦਾ, ਬੋਲ ਸਾਚੇ ਦਰਬਾਰ ਕੀ ਜੈ।
Principal JSF Khalsa Senior Secondary School Nawanshahr, Inderjit Singh ਮਾਹੀ। ਤੇ ਸਾਡੇ ਜਿਹੜਾ ਸਕੂਲ ਹੈਗਾ, ਇਹ ਚੰਡੀਗੜ੍ਹ ਰੋਡ ਤੇ ਸਥਿਤ ਹੈਗਾ। ਤੇ ਸਾਡੇ ਦੂਜੇ ਪਾਸੇ ਜਿਹੜਾ ਹੈਗਾ, ਇੱਕ ਅਸੀਂ JSF model school ਜਿਹੜਾ ਹੈਗਾ ਉਹ ਚਲਾਇਆ ਹੈਗਾ, ਜਿਹਦੇ ਵਿੱਚ ਪ੍ਰੀ ਨਰਸਰੀ ਤੋਂ ਲੈ ਕੇ ਪੰਜਵੀਂ ਜਮਾਤ ਇੰਗਲਿਸ਼ ਮੀਡੀਅਮ ਦੇ ਵਿੱਚ ਜਿਹੜੇ ਬੱਚੇ ਸਾਡੇ ਕੋਲ ਪੜ੍ਹ ਰਹੇ ਆ, ਉਹਦੇ ਵਿੱਚ ਵੀ ਜਿਹੜੀ ਅਸੀਂ ਇਹ ਨਵੇਂ ਸਾਲ ਤੋਂ ਉਹਨੂੰ ਸਾਰਾ ਜਿਹੜਾ ਅਸੀਂ ਇੰਗਲਿਸ਼ ਮੀਡੀਅਮ ਜਿਹੜਾ ਕੀਤਾ ਹੈਗਾ, ਉਹਦੇ ਵਿੱਚ ਵੀ ਸਾਡੇ ਵਿੱਚ ਜਿਹੜੇ ਆ ਇੱਥੇ ਦਾਖਲਾ ਜਿਹੜਾ ਸ਼ੁਰੂ ਹੈਗਾ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਜਿਹੜੇ ਇੱਥੇ ਦਾਖਲ ਕਰਾਓ ਤੇ ਇੱਕ ਵਾਰੀ ਜਿਹੜਾ ਤੁਸੀਂ ਇੱਥੇ ਆ ਕੇ ਜਿਹੜਾ ਵਿਜ਼ਿਟ ਕਰੋ। ਤੇ ਇਸ ਸਕੂਲ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਇਹ ਸਾਡਾ ਜਿਹੜਾ ਸਕੂਲ ਹੈਗਾ, ਜ਼ਿਲ੍ਹੇ ਵਿੱਚ ਖੇਡਾਂ ਦੇ ਪੱਖੋਂ ਤੇ ਜਿਹੜਾ ਸਭ ਤੋਂ ਜਿਹੜਾ ਪਹਿਲੇ ਨੰਬਰ ਤੇ ਹੈਗਾ। ਇੱਥੇ ਸਾਡੇ ਪਲੇਅਰ ਜਿਹੜੇ ਇੰਟਰਨੈਸ਼ਨਲ ਪਲੇਅਰ ਵੀ ਜਿਹੜੇ ਹੈਗੇ ਆ, ਉਹ ਵੀ ਇੱਥੇ ਜਿਹੜੇ ਆ ਖੇਡਦੇ ਹੈਗੇ ਆ। ਤੇ ਇਸ ਤੋਂ ਇਲਾਵਾ ਪੜ੍ਹਾਈ ਪੱਖੋਂ ਵੀ ਇਹ ਸਕੂਲ ਜਿਹੜਾ ਹੈਗਾ, ਜ਼ਿਲ੍ਹੇ ਦਾ ਸਭ ਤੋਂ ਜਿਹੜਾ ਵਧੀਆ ਸਕੂਲ ਮੰਨਿਆ ਜਾਂਦਾ ਹੈਗਾ। ਸੋ ਇੱਥੇ ਜਿਹੜਾ ਹੈਗਾ ਛੇਵੀਂ ਤੋਂ ਲੈ ਕੇ 12ਵੀਂ ਕਲਾਸ ਤੱਕ ਸਾਡੇ ਇਹ ਕਲਾਸਾਂ ਜਿਹੜੀਆਂ ਹੈਗੀਆਂ, ਤੇ ਸਾਡੇ ਕੋਲ ਪਲੱਸ 1, ਪਲੱਸ 2 ਜਿਹੜੀ ਆ ਕਾਮਰਸ ਵਿੱਚ ਵੀ ਇਹ ਜਿਹੜੀ ਆ ਸ਼ੁਰੂ ਕੀਤੀ ਹੈਗੀ ਆ। ਤੇ ਇਹ ਜਿਹੜਾ ਹੈਗਾ ਸਾਡੇ ਉਹ ਜਿਹੜੀਆਂ ਕਲਾਸਾਂ ਚੱਲ ਰਹੀਆਂ ਹੈਗੀਆਂ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ, ਆਪਣੇ ਨਗਰ ਦੇ, ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਤੁਸੀਂ ਜਿਹੜਾ ਹੈਗਾ ਸਾਡੇ ਸਕੂਲੇ ਆਓ, ਆਪਣੇ ਬੱਚਿਆਂ ਨੂੰ ਜਿਹੜਾ ਆ ਦਾਖਲ ਕਰਵਾਓ ਤੇ ਸਾਨੂੰ ਜਿਹੜਾ ਆ ਇਹ ਜਿਹੜਾ ਸੇਵਾ ਦਾ ਮੌਕਾ ਇੱਕ ਜ਼ਰੂਰ ਦਿਓ। ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।